ਅਕਾਲ ਜੀ। ਅੱਜ ਆ ਜੀ ਪੱਚੀ ਨਵੰਬਰ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਅੱਜ ਸੋਮਵਾਰ। ਪਹਿਲਾਂ ਮੈਂ ਸੋਚਿਆ ਵੀ ਵੀ ਮੈਂ ਆਪਣੀ ਵੀਡੀਓ ਬਣਾਵਾਂ ਇੱਦਾਂ ਫੇਸ ਨਾਲ ਜਿੱਦਾਂ, ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਖੇਤ ਨੂੰ ਆਇਆ ਹੋਇਆ ਤਾਂ ਜਿਹੜਾ ਵਿਊ ਆ ਵਧੀਆ ਹੈ ਬਹੁਤ, I think. ਹੂੰ ਤਾਂ ਮੈਂ ਸੋਚਿਆ ਵੀ ਘੁੰਮਦੇ ਫਿਰਦੇ ਗੱਲ ਕਰਦੇ ਆ। ਹੁਣ ਮੈਂ ਜਿਵੇਂ ਪਿਛਲੀ ਵੀਡੀਓ 'ਚ ਗੱਲ ਕਰੀ ਤੀ ਕਿ ਹਾਂ ਵੀ ਧੱਕਾ, ਕਿ ਆਪਾਂ ਕਈ ਵਾਰ ਆਪਣੇ ਆਪਾਂ ਨੂੰ ਲੱਗਦਾ ਵੀ ਆਪਣੇ ਨਾਲ ਧੱਕਾ ਹੋਇਆ ਅਤੇ ਕਈ ਵਾਰ ਆਪਾਂ ਧੱਕਾ ਕਰ ਜਾਂਦੇ ਆ, ਜਾਣ ਕੇ ਵੀ ਅਣਜਾਣੇ 'ਚ ਵੀ ਕਿਸੇ ਨਾਲ। ਤਾਂ ਉਹਦਾ ਹੁਣ ਮੈਂ ਗੱਲ ਕੀਤੀ ਵੀ ਹਾਂ ਉਹ ਹੈ ਵੀ ਵੀ it's okay ਨਾ, ਹੁਣ ਉਹੀ ਲਾਈਫ ਹੈਗੀ, ਇੱਦਾਂ ਚੱਲਦਾ ਏ। ਆਪਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਹਾਂ ਵੀ ਇੱਦਾਂ ਹੁੰਦਾ ਏ ਲਾਈਫ 'ਚ। ਔਰ ਕੱਲ੍ਹ ਕੱਲ੍ਹ ਦੀ ਉਹ ਗੱਲ ਹੈ, ਉਹ ਤੋਂ ਇੱਕ ਦਿਨ ਬਾਅਦ ਹੀ ਜਸਟ ਮੈਨੂੰ ਲੱਗਿਆ ਨਹੀਂ, ਮੈਨੂੰ ਪਤਾ ਹੈ ਕਿ ਹਾਂ ਮੈਂ ਧੱਕਾ ਕਰ ਗਿਆ, ਮੇਰਾ ਦੋਸਤ ਮਿੱਤਰ ਜਿੱਦਾਂ ਵੀ ਮੈਂ ਧੱਕਾ ਕਰ ਗਿਆ ਉਹਦੇ ਨਾਲ। ਅਤੇ ਕਰਨਾ ਚਾਹੀਦਾ ਤਾਂ ਨਹੀਂ ਚਾ ਚਾਹੀਦਾ ਉਹ ਨਹੀਂ ਗੱਲ ਕਰਦਾ ਮੈਂ, ਵੀ ਮੈਨੂੰ ਪਤਾ ਹੈ ਵੀ ਮੈਂ ਕਰ ਗਿਆ ਧੱਕਾ, ਠੀਕ ਹੈ। ਅਤੇ ਚਲੋ that's okay, ਉਹ ਤਾਂ ਮੈਂ ਹੁਣ ਖੁਦ ਹੀ ਗੱਲ ਕਹੀ ਆ ਵੀ ਕੋਈ ਨਾ, ਇੱਦਾਂ ਚੱਲਦਾ ਹੁੰਦਾ ਹੈ, ਕਈ ਵਾਰ ਹੋ ਜਾਂਦੀ ਹੁੰਦੀ ਗੱਲਬਾਤ। ਪਰ ਉੱਥੇ ਮੈਨੂੰ ਉੱਥੇ ਮੈਂ ਇੱਕ ਹੋਰ ਸਿਚੁਏਸ਼ਨ 'ਚ ਵੀ ਤਾਂ ਕਿ ਇੱਦਾਂ ਅਸੀਂ ਤਿੰਨ ਦੋਸਤ ਸੀਗੇ ਅਤੇ ਇੱਕ ਹੋਰ ਅਲੱਗ ਤਾ ਦੋਸਤ, ਤਾਂ ਕੋਈ ਗੱਲਬਾਤ ਹੋ ਗਈ ਤੀ ਜਿੱਦਾਂ, ਤਾਂ ਉੱਥੇ ਮੈਂ ਇਹ ਗੱਲ ਵੀ ਦੇਖੀ ਵੀ ਅਸੀਂ ਇੱਕ ਦੂਜੇ 'ਤੇ ਸੁੱਟੀ ਜਾ ਰਹੇ ਤੇ ਗੱਲਾਂ, ਮੈਂ ਔਰ ਮੇਰੇ ਦੋਨੋਂ ਦੋਸਤ, ਠੀਕ ਹੈ। ਅਤੇ ਉਹਨਾਂ ਵਿੱਚੋਂ ਅਸੀਂ ਦੋਹੇ ਅਸੀਂ ਕਿ ਆਪਣੇ ਇੱਕ ਦੋਸਤ 'ਤੇ ਸਿ ਸਿੱਟੀ ਜਾ ਰਹੇ ਤੇ ਗੱਲਾਂ ਕਿ ਕਿ ਵੀ ਵੀ ਤੂੰ ਤੂੰ ਦੱਸ ਨਾ ਵੀ ਕਿਆ ਕਰੀਏ ਕਿਆ ਕਰੀਏ। ਤਾਂ ਉੱਥੇ ਮੈਂ ਦੇਖਿਆ, ਮੈਂ ਕਿਹਾ ਵੀ ਜੋਬਨ ਵੀ ਇੱਕ ਦੂਜੇ 'ਤੇ ਗੱਲ ਸਿੱਟਣੀ ਸੌਖੀ ਹੈ, ਸਟੈਂਡ ਲੈਣਾ ਔਖਾ ਹੈ। ਵੀ ਜੇ ਮੈਂ ਚਾਹੁੰਦਾ ਅਤੇ ਮੈਨੂੰ ਪਤਾ ਤਾਂ ਵੀ ਮੇਰੇ ਹੱਥ 'ਚ ਵੀ ਸਿਚੁਏਸ਼ਨ ਹੈਗੀ ਸੀ ਉਸ ਟਾਈਮ, ਵੀ ਜੇ ਮੈਂ ਚਾਹੁੰਦਾ ਤਾਂ ਮੈਂ ਕੰਟਰੋਲ ਲੈ ਸਕਦਾ ਤਾ, ਸਟੈਂਡ ਲੈ ਸਕਦਾ ਤਾ ਉੱਥੇ, ਅਤੇ ਮੈਂ ਆਪਣੀ ਮਰਜ਼ੀ ਕਰ ਸਕਦਾ ਤਾ, ਜੋ ਮੈਂ ਕੀਤੀ ਨਹੀਂ। ਅਤੇ ਬਹੁਤ ਬਹੁਤ ਵਾਰ ਮੈਂ ਮੈਂ ਵੀ ਮੈਂ ਹੀ ਇੱਦਾਂ ਕਰਦਾ ਹੁੰਦਾ ਹੈ ਕਿ ਮੈਂ ਸਿੱਟਣਾ ਦੂਜੇ 'ਤੇ ਉਹ ਸਿਚੁਏਸ਼ਨ ਨੂੰ, ਉਹ ਠੀਕ ਮੈਂ ਉਹ 'ਚ ਉਹ ਕਰ ਦਿੰਦਾ ਹੁੰਦਾ, ਕਿਉਂਕਿ ਉਹ ਮੇਰੇ ਲਈ ਸੌਖਾ ਹੁੰਦਾ, ਮੈਨੂੰ ਦਿਮਾਗ ਨਹੀਂ ਚਲਾਉਣਾ ਹੁੰਦਾ, ਮੈਨੂੰ ਰਿਸਪੋਂਸੀਬਿਲਿਟੀ ਨਹੀਂ ਲੈਣੀ ਹੁੰਦੀ, ਅਤੇ ਮੈਂ ਸੁੱਟ ਦਿੰਦਾ ਹੁੰਦਾ ਇਹ ਗੱਲ ਨੂੰ, ਔਰ ਜੋ ਮੈਨੂੰ ਸੌਖ ਦੇ ਦਿੰਦਾ ਏ। ਪਰ ਉਸ ਤੋਂ ਬਾਅਦ ਮੈਨੂੰ ਇੱਦਾਂ ਰਿਅਲਾਈਜ਼ ਹੁੰਦਾ ਹੈ, ਬਹੁਤ ਵਾਰ ਹੋਇਆ ਇੱਦਾਂ ਕਿ ਵੀ ਜੋਬਨ ਨਹੀਂ, ਇੱਥੇ ਤੈਨੂੰ ਸਟੈਂਡ ਲੈ ਲੈਣਾ ਚਾਹੀਦਾ ਤਾ, ਚਾਹੇ ਜੋ ਵੀ ਹੁੰਦਾ ਦੇਖੀ ਜਾਂਦੇ, ਪਰ ਤੈਨੂੰ ਸਟੈਂਡ ਲੈ ਲੈਣਾ ਚਾਹੀਦਾ ਤਾ, ਕਿਉਂਕਿ ਵੀ ਹੁਣ ਹਰ ਵਾਰ ਇੱਦਾਂ ਨਹੀਂ ਚੱਲਦਾ ਹੈਗਾ ਦਬ ਕੇ, ਹਰ ਵਾਰ ਉਹ ਗੱਲ ਨਹੀਂ ਹੁੰਦੀ ਹੈਗੀ ਉੱਥੇ। ਅਤੇ ਮੈਨੂੰ ਆਹ ਗੱਲ ਲਈ ਕਿ ਵੀ ਹੁਣ ਅੱਗੋਂ ਕਿਉਂਕਿ ਮੇਰੀ ਲਾਈਫ ਦੀ ਸਿਚੁਏਸ਼ਨ ਮੇਰੇ ਕੰਟਰੋਲ 'ਚ ਹੀ ਹੈ ਨਾ, ਤਾਂ ਮੈਂ ਸਟੈਂਡ ਲੈ ਸਕਦਾ ਏ ਅਤੇ ਉਹ ਚੀਜ਼ਾਂ ਮੇਰੇ ਹੱਥ 'ਚ ਹੈਗੀਆਂ ਏ, ਹੈ ਨਾ। ਤਾਂ ਫਿਰ ਮੈਨੂੰ ਸਟੈਂਡ ਲੈ ਲੈਣਾ ਚਾਹੀਦਾ ਏ ਅਤੇ ਮੈਨੂੰ ਲੈਣਾ ਪੈਂਦਾ, ਲੈਣਾ ਪਊਗਾ, ਪੈਂਦਾ ਕਿ ਮੈਂ ਤਾਂ ਕਦੇ ਲਿਆ ਨਹੀਂ ਸਟੈਂਡ, ਹੈ ਨਾ। ਠੀਕ ਹੈ, ਪਰ ਅੱਗੋਂ ਮੈਨੂੰ ਆਹੀ ਇੱਥੇ 'ਤੇ ਗੱਲ ਆਈ ਮੇਰੇ ਦਿਮਾਗ 'ਚ ਕਿ ਹਰ ਵਾਰ ਇੱਕ ਦੂਏ 'ਤੇ ਗੱਲ ਸਿੱਟਣੀ ਠੀਕ ਨਹੀਂ ਹੈਗੀ, ਅਤੇ ਤੁਸੀਂ ਸਿੱਟੂਗੇ ਗੱਲਾਂ, ਹੈ ਨਾ, ਤਾਂ ਸੁੱਟੀ ਚੱਲੋ, ਪਰ ਇੱਦਾਂ ਕਿ ਤੁਸੀਂ ਉਹ ਗੱਲ ਕਰਨੀ ਹੈ ਨਾ ਵੀ ਸਟੈਂਡ ਲੈਣਾ ਤਾਂ ਸਟੈਂਡ ਲਓ। ਅਕਸਰ ਨੂੰ ਅਸੀਂ ਵੀ ਆਏ ਆ ਦੁਨੀਆ 'ਤੇ, ਅਸੀਂ ਵੀ ਕੁਛ, ਸਾਡਾ ਵੀ ਉਹੀ ਹਰ ਵਾਰ ਸੁੱਟਣੇ ਵਾਲਾ ਮਕਸਦ ਵੀ ਨਹੀਂ ਨਾ ਹੈਗਾ। ਚਲੋ ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ ਆ। ਸੀਗੀ ਅੱਜ ਸੀਗੀ ਪੱਚੀ ਨਵੰਬਰ ਦੋ ਹਜ਼ਾਰ ਚੌਵੀ ਅਤੇ ਦਿਨ ਹੈਗਾ ਹੈ ਜੀ ਅੱਜ ਸੋਮਵਾਰ।